ਦੋਸਤੋ, ਸਵਾਗਤ ਹੈ ਤੁਹਾਡਾ ਸ਼ਹਿਰੀ ਪੱਧਰ ਤੇ ਲੋਕਤੰਤਰ, ਯਾਨੀ ਕਿ ਸ਼ਹਿਰੀ ਖੇਤਰ ਵਿੱਚ ਸਥਾਨਕ ਸੰਸਥਾਵਾਂ ਦੇ ਵੀਡੀਓ ਦੇ ਵਿੱਚ। ਇਹ ਵੀਡੀਓ ਹੈ ਲੈਸਨ ਨੰਬਰ ਬਾਰਾਂ ਦਾ, ਜੋ ਸਾਡੇ ਸਿਲੇਬਸ ਦੇ ਅਕੋਰਡਿੰਗ ਹੈ। ਇਹ ਪਾਰਟ ਬੀ ਦੇ ਵਿੱਚ ਹੈ, ਰਾਈਟ? ਲੈਸਨ ਬਾਰਾਂ ਪਾਰਟ ਬੀ ਦੇ ਵਿੱਚ ਸ਼ਾਮਿਲ ਹੈ। ਇਸ ਦੇ ਤਹਿਤ ਅਸੀਂ ਕਰਾਂਗੇ ਕਿ ਕਿਵੇਂ, ਜਿਵੇਂ ਕਿ ਪਿੰਡਾਂ 'ਚ ਪੰਚਾਇਤਾਂ ਹਨ ਤੇ ਸ਼ਹਿਰੀ ਖੇਤਰ ਦੀਆਂ ਵੀ ਸੰਸਥਾਵਾਂ ਹਨ। ਪੇਂਡੂ ਖੇਤਰ ਦੇ ਲਈ ਜਿਵੇਂ ਕਿ ਆਪਾਂ ਤਿੰਨ ਪੱਧਰੀ ਪੰਚਾਇਤ ਪੰਚਾਇਤੀ ਰਾਜ ਦੀ ਸਥਾਪਨਾ ਕੀਤੀ ਗਈ ਹੈ, ਪਿੰਡਾਂ ਲਈ ਪੰਚਾਇਤਾਂ ਤੇ ਬਲਾਕ ਲੈਵਲ ਲਈ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਲਈ ਜ਼ਿਲ੍ਹਾ ਪਰਿਸ਼ਦ। ਉਸੇ ਤਰੀਕੇ ਨਾਲ ਹੀ ਸ਼ਹਿਰੀ ਖੇਤਰਾਂ ਲਈ ਵੀ ਵਿਵਸਥਾ ਕੀਤੀ ਗਈ ਹੈ। ਸ਼ਹਿਰੀ ਖੇਤਰ ਦੇ ਵਿੱਚ ਵੀ ਜਿਹੜੇ ਖੇਤਰ ਹੈਗੇ, ਬੇਸਿਕਲੀ ਇਹ ਤਿੰਨ ਤਰ੍ਹਾਂ ਦੇ ਹੈ। ਇੱਥੇ ਵੀ three types of local bodies ਹੈਗੀਆਂ, ਯਾਨੀ ਕਿ ਤਿੰਨ ਕਿਸਮ ਦੀਆਂ ਸ਼ਹਿਰੀ ਸਥਾਨਕ ਸੰਸਥਾਵਾਂ ਹੈਗੀਆਂ। ਜਿਹੜੇ ਖੇਤਰ ਹਜੇ ਬਦਲ ਰਹੇ ਹਨ, ਉਹਨਾਂ ਲਈ ਨਗਰ ਪੰਚਾਇਤ ਹੈ ਔਰ ਜਿਹੜੇ ਛੋਟੇ ਸ਼ਹਿਰ ਹੈ ਉਹਨਾਂ ਲਈ ਨਗਰ ਪਰਿਸ਼ਦ ਹੈ ਤੇ ਜਿਹੜੇ ਵੱਡੇ ਸ਼ਹਿਰ ਹੈ ਉਹਨਾਂ ਲਈ ਨਗਰ ਨਿਗਮ ਹੈ। ਐਗਜ਼ਾਮਪਲ ਲਈ ਮੈਂ ਦੱਸਾਂਗਾ ਕਿ ਜਲੰਧਰ ਇੱਕ ਵੱਡਾ ਸ਼ਹਿਰ ਹੈ ਤੇ ਇਹਦੇ ਲਈ ਨਗਰ ਨਿਗਮ ਦੀ ਵਿਵਸਥਾ ਕੀਤੀ ਗਈ। ਨਕੋਦਰ ਇੱਕ ਛੋਟਾ ਸ਼ਹਿਰ ਹੈ ਤੇ ਨਕੋਦਰ ਲਈ ਇੱਕ ਨਗਰ ਪਰਿਸ਼ਦ ਦੀ ਵਿਵਸਥਾ ਕੀਤੀ ਗਈ ਔਰ ਉਸ ਤੋਂ ਉਸ ਦੇ ਨਾਲ ਹੀ ਅੱਗੇ ਜਾ ਕੇ ਸ਼ਾਹਕੋਟ ਹੈ, ਉਹ ਹਜੇ ਪਰਿਵਰਤਨੀ ਖੇਤਰ ਹੈ, ਟ੍ਰਾਂਜੀਸ਼ਨਲ ਏਰੀਆ ਦੇ ਵਿੱਚ ਹੈ ਤੇ ਉਸ ਦੇ ਲਈ ਨਗਰ ਪੰਚਾਇਤ ਦੀ ਵਿਵਸਥਾ ਕੀਤੀ ਗਈ ਹੈ। ਇਸ ਪ੍ਰਕਾਰ ਸ਼ਹਿਰੀ ਖੇਤਰ ਦੇ ਵਿੱਚ ਵੀ ਤਿੰਨ ਪੱਧਰੀ ਪੰਚਾਇਤੀ ਰਾਜ, ਸੌਰੀ, ਤਿੰਨ ਪੱਧਰੀ ਸੰਸਥਾਵਾਂ ਹਨ, ਯਾਨੀ ਕਿ ਸ਼ਹਿਰੀ ਖੇਤਰ ਦੀਆਂ ਵਿੱਚ ਵੀ ਜਿਹੜੀਆਂ ਸਥਾਨਕ ਸੰਸਥਾਵਾਂ ਹਨ ਉਹ ਤਿੰਨ ਤਰ੍ਹਾਂ ਦੀਆਂ ਜਾਂ ਤਿੰਨ ਕਿਸਮਾਂ ਦੀ ਕਹਿ ਸਕਦੇ, ਤਿੰਨ ਪੱਧਰੀ ਤੇ ਨਹੀਂ ਕਵਾਂਗੇ ਤੇ ਤਿੰਨ ਕਿਸਮਾਂ ਦੀ ਕਹਿ ਸਕਦੇ ਹਾਂ ਇਹਨੂੰ, ਤਿੰਨ ਕਿਸਮਾਂ ਦੀ ਹੈ। ਉਹ ਤਿੰਨ ਕਿਸਮ ਕਿਹੜੇ ਕਿਹੜੇ ਹੈਗੇ, ਦੁਬਾਰਾ ਤੋਂ ਦੱਸ ਦਿੰਦਾ ਵਾਂ। ਨਗਰ ਪੰਚਾਇਤ ਪਰਿਵਰਤਨੀ ਖੇਤਰ ਲਈ, ਛੋਟੇ ਸ਼ਹਿਰਾਂ ਲਈ ਨਗਰ ਪਰਿਸ਼ਦ ਤੇ ਵੱਡੇ ਸ਼ਹਿਰਾਂ ਲਈ ਨਗਰ ਨਿਗਮ। ਤੇ ਗੱਲ ਕਰਦੇ ਹਾਂ ਤੇ ਇਹ ਜਿਹੜੀ ਹੈ ਸ਼ਹਿਰੀ ਖੇਤਰ ਦੇ ਵਿੱਚ ਜਿਹੜੀ ਹੈ ਸਥਾਨਕ ਸੰਸਥਾਵਾਂ ਦਾ ਇੰਟਰੋਡਿਊਸ ਕਰ ਕੀਤਾ ਗਿਆ ਸੀਗਾ, ਇਹ ਤਾਂ ਪਹਿਲਾਂ ਤੋਂ ਹੀ ਹੈ, ਬਟ ਜਿਹੜੀ ਸੰਵਿਧਾਨਕ ਦਰਜਾ ਮਿਲਿਆ ਇਹ ਇਸ ਨੂੰ ਸੈਵਨਟੀ ਫੋਰਥ ਅਮੈਂਡਮੈਂਟ ਰਾਹੀਂ ਮਿਲਿਆ ਔਰ ਇਹ ਬਾਨਵੇਂ ਚ ਉੱਨੀ ਸੌ ਬਾਨਵੇਂ ਚ ਪਾਸ ਹੋਇਆ ਸੀ ਤੇ ਤਿਰਾਨਵੇਂ ਚ ਇਸ ਨੂੰ ਲਾਗੂ ਕੀਤਾ ਗਿਆ। ਤੇ ਚਲੋ ਸਭ ਤੋਂ ਪਹਿਲਾਂ ਕਰਦੇ ਹਾਂ ਇੱਕ ਅੰਕ ਵਾਲੇ ਪ੍ਰਸ਼ਨ। ਇਸ ਤੋਂ ਪਹਿਲਾਂ ਕਿ ਇੱਕ ਅੰਕ ਵਾਲੇ ਪ੍ਰਸ਼ਨ ਕਰੀਏ ਤੇ ਮੇਰੀ ਸਾਰੇ ਤੋਂ ਇਹੀ ਗੁਜ਼ਾਰਿਸ਼ ਹੈ ਕਿ ਵੀ ਇਸ ਨੂੰ ਜਦੋਂ ਤੁਸੀਂ ਵੀਡੀਓ ਵੇਖਦੇ ਹੋ ਤੇ ਪ੍ਰਸ਼ਨ ਨੂੰ ਜ਼ਰੂਰ ਲਿਖੋ, ਲਿਖ ਕੇ ਦੇਖੋ, ਸਟਾਪ ਕਰ ਕਰਕੇ ਲਿਖ ਕੇ ਦੇਖੋ। ਇਸ ਦੇ ਨਾਲ ਨਾਲ ਇਸ ਵੀਡੀਓਜ਼ ਨੂੰ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਮੈਨੂੰ ਵੀ ਉਤਸ਼ਾਹ ਮਿਲੇ ਕਿ ਮੈਂ ਡੇਲੀ ਤੁਹਾਡੇ ਲਈ ਇੱਕ ਵੀਡੀਓ ਬਣਾ ਸਕਾਂ। ਚੱਲਦੇ ਹਾਂ ਅੱਗੇ। ਪਹਿਲਾ ਪ੍ਰਸ਼ਨ ਹੈ ਬਹੁ ਵਿਕਲਪੀ ਪ੍ਰਸ਼ਨ, ਯਾਨੀ ਕਿ ਮਲਟੀਪਲ ਚੁਆਇਸ ਕੁਐਸਚਨਸ। ਹੇਠ ਲਿਖਿਆਂ ਵਿੱਚੋਂ ਕਿਸ ਸੰਵਿਧਾਨਕ ਸੋਧ ਦੁਆਰਾ ਸ਼ਹਿਰੀ ਖੇਤ ਸ਼ਹਿਰੀ ਸਥਾਨਕ ਸੰਸਥਾਵਾਂ ਨੂੰ ਸੰਵਿਧਾਨਕ ਮਾਨਤਾ ਦਿੱਤਾ ਗਿਆ ਸੀਗਾ? ਤੇ ਇਕਹੱਤਰਵੀਂ ਨਹੀਂ, ਤਿਹੱਤਰਵੀਂ ਨਹੀਂ, ਇਹਦੇ ਰਾਹੀਂ ਪੰਚਾਇਤੀ ਰਾਜ ਨੂੰ ਮਿਲਿਆ ਸੀਗਾ।
ਇਕਸਠ ਸੰਸ਼ੋਧ ਨਹੀਂ, ਚੁਹੱਤਰਵੀਂ ਯਾਦ ਰੱਖਿਆ, ਚੁਹੱਤਰਵੀਂ। ਤਿਹੱਤਰਵੀਂ ਪਹਿਲਾਂ ਪੰਚਾਇਤ ਲਈ ਹੋਇਆ ਸੀਗਾ, ਪੰਚਾਇਤ ਦੇ ਨਾਲ ਹੀ ਚੁਹੱਤਰਵੀਂ ਸੋਧ ਜਿਹੜਾ ਇੰਟਰੋਡਿਊਸ ਕੀਤਾ ਗਿਆ ਸੀਗਾ, ਉਹ ਸ਼ਹਿਰੀ ਖੇਤਰ ਦੀ ਸਥਾਨਕ ਸੰਸਥਾਵਾਂ ਲਈ ਸੀ ਔਰ ਉੱਨੀ ਸੌ ਬਾਨਵੇਂ 'ਚ ਇੰਟਰੋਡਿਊਸ ਹੋਇਆ ਸੀ ਔਰ ਤਰਾਨਵੇਂ 'ਚ ਲਾਗੂ ਹੋਇਆ ਸੀ। ਪੰਜ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ ਲਾਗੂ ਹੋਈ ਸੀ, ਯਾਦ ਰੱਖਣਾ। ਅੱਗੇ ਚੱਲਦੇ ਹਾਂ। ਹੇਠ ਲਿਖਿਆ ਵਿੱਚੋਂ ਕਿਹੜੀ ਸ਼ਹਿਰੀ ਸਥਾਨਕ ਸੰਸਥਾ ਨਹੀਂ ਹੈ? ਯਾਨੀ ਕਿ ਇਹਨਾਂ ਚੋਂ ਤਿੰਨ ਹੈ, ਇੱਕ ਨਹੀਂ ਹੈ। ਨਗਰ ਨਿਗਮ ਸ਼ਹਿਰੀ ਸਥਾਨਕ ਸੰਸਥਾ ਹੈ, ਨਗਰ ਪੰਚਾਇਤ ਹੈ, ਨਗਰ ਪਰਿਸ਼ਦ ਵੀ ਹੈ, ਯਾਨੀ ਕਿ ਨਗਰ ਗ੍ਰਾਮ ਪੰਚਾਇਤ ਨਹੀਂ, ਗ੍ਰਾਮ ਪੰਚਾਇਤ ਪੇਂਡੂ ਸਥਾਨਕ ਸੰਸਥਾ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅਗਲਾ ਪ੍ਰਸ਼ਨ ਹੈ, ਹੇਠ ਲਿਖੇ ਸੰਵਿਧਾਨ ਦੀ ਅਨੁਸੂਚੀਆਂ ਵਿੱਚੋਂ ਕਿਹੜੀ ਅਨੁਸੂਚੀ ਵਿੱਚ ਸ਼ਹਿਰੀ ਸਥਾਨਕ ਸੰਸਥਾਵਾਂ ਦਾ ਕਾਰਜਾਂ ਦਾ ਵਰਣਨ ਹੈ? ਗਿਆਰ੍ਹਵੀਂ 'ਚ ਪੇਂਡੂਆਂ ਦੀ ਹੈ, ਪੇਂਡੂ ਸੰਸਥਾ ਦੀ ਹੈ ਤੇ ਬਾਰ੍ਹਵੀਂ 'ਚ ਇਹ ਹੈ। ਦਸਵੀਂ ਤੇ ਨੌਵੀਂ ਅਨੁਸੂਚੀ ਨਹੀਂ, ਗਿਆਰ੍ਹਵੀਂ ਗਿਆਰ੍ਹਵੀਂ ਤੇ ਬਾਰ੍ਹਵੀਂ ਯਾਦ ਰੱਖਣਾ। ਗਿਆਰ੍ਹਵੀਂ ਹੈ ਪੰਚਾਇਤੀ ਰਾਜ ਲਈ, ਬਾਰ੍ਹਵੀਂ ਹੈ ਸ਼ਹਿਰੀ ਲਈ ਤੇ ਬੀ ਇਹਦਾ ਆਨਸਰ ਹੈ। ਅੱਗੇ ਮੂਵ ਕਰਦੇ ਹਾਂ। ਸ਼ਹਿਰੀ ਸਥਾਨਕ ਸੰਸਥਾਵਾਂ ਨੂੰ ਸੌਂਪੇ ਗਏ ਕਾਰਜਾਂ ਦੀ ਕਿੰਨੀ ਗਿਣਤੀ ਹੈ? ਕਿੰਨੇ ਹੈ ਸ਼ਹਿਰੀ ਸਥਾਨਕ ਸੰਸਥਾਵਾਂ ਨੂੰ ਜਿਹੜੇ ਕਾਰਜ ਸੌਂਪੇ ਗਏ ਹਨ? ਤੇ ਇਹ ਬਾਈ ਨਹੀਂ, ਬਾਈ ਨਹੀਂ ਹੈ, ਇਹ ਅਠਾਰਾਂ ਕਾਰਜ ਹੈਗੇ। ਸੀ ਇਹਦਾ ਆਨਸਰ ਹੋਏਗਾ ਸੀ। ਬਾਈ ਵਿਸ਼ਾ ਜਿਹੜੇ ਹੈ ਪੇਂਡੂ ਖੇਤਰ ਲਈ ਹੈ, ਉਹਦਾ ਇੱਕ ਵਾਰੀ ਚੈੱਕ ਕਰ ਲੈਣਾ ਤੁਸੀਂ। ਇਹ ਇਹਦੇ ਲਈ ਅਠਾਰਾਂ ਵਿਸ਼ੇ ਹੈਗੇ। ਪੰਜਾਬ ਵਿੱਚ ਕਿੰਨੀਆਂ ਨਗਰ ਪੰਚਾਇਤਾਂ ਕਾਇਮ ਕੀਤੀਆਂ ਗਈਆਂ ਹਨ? ਤੇ ਇਹ ਗਿਣਤੀ ਟੋਟਲ ਨਗਰ ਪੰਚਾਇਤਾਂ ਦੀ ਜੇ ਕਰੀਏ ਕਰੀਏ ਤੇ ਐਸ ਪਰ ਦਿਸ ਡਾਟਾ ਤਰਵੰਜਾ ਹੈ, ਤਰਵੰਜਾ ਯਾਦ ਰੱਖਣਾ। ਛੇਵੇਂ ਦਾ ਹੈ, ਨਗਰ ਪ੍ਰੀਸ਼ਦ ਦਾ ਕਾਰਜਕਾਲ ਕਿੰਨਾ ਹੁੰਦਾ? ਨਾਰਮਲੀ ਤੁਹਾਨੂੰ ਦੱਸਿਆ ਸੀਗਾ ਕਿ ਪੰਜ ਸਾਲ ਵਾਲਾ ਉੱਤਰ ਸਹੀ ਰਹੇਗਾ, ਚਾਰ ਸਾਲ, ਤਿੰਨ ਸਾਲ ਨਹੀਂ, ਇਹਨਾਂ ਵਿੱਚੋਂ ਕੋਈ ਵੀ ਨਹੀਂ, ਤੇ ਇਹ ਆਪਣਾ ਇਹ ਆਨਸਰ ਹੈ। ਸੱਤਵਾਂ ਪ੍ਰਸ਼ਨ ਹੈ, ਹੇਠ ਲਿਖਿਆ ਕਾਰਜਾਂ ਵਿੱਚੋਂ ਕਿਹੜਾ ਕਾਰਜ ਸ਼ਹਿਰੀ ਸਥਾਨਕ ਸੰਸਥਾਵਾਂ ਦਾ ਨਹੀਂ ਹੈ? ਤੇ ਜਨਮ ਅਤੇ ਮੌਤ ਦਾ ਪੰਜੀਕਰਨ ਇਹ ਸ਼ਹਿਰ ਸ਼ਹਿਰ 'ਚ ਕਰਦੇ ਆ। ਹੇਠ ਲਿਖਿਆਂ ਵਿੱਚੋਂ ਕਿਹੜਾ ਕਾਰਜ ਸ਼ਹਿਰੀ ਸਥਾਨਕ ਸੰਸਥਾਵਾਂ ਦਾ ਨਹੀਂ ਹੈ? ਉਸ ਤੋਂ ਬਾਅਦ ਜਨਮ ਅਤੇ ਪਾਣੀ ਦਾ ਪ੍ਰਬੰਧ ਕਰਦੇ ਆ, ਦੇਸ਼ ਦੇ ਅੰਦਰੂਨੀ ਅਤੇ ਬਾਹਰੀ ਖਤਰਿਆਂ ਤੋਂ ਰਾਖੀ ਕਰਦੇ? ਨਹੀਂ ਕਰਦੇ ਹਨ। ਨਗਰ ਯੋਜਨਾ ਬੰਦੀ ਇਹ ਕਰਦੇ ਆ, ਇਹ ਵੀ ਕਰਦੇ। ਇਹਦਾ ਆਨਸਰ ਸੱਤਵੇਂ ਦਾ ਬੀ ਆਨਸਰ ਹੋਣਾ ਚਾਹੀਦਾ ਹੈ, ਦੇਸ਼ ਦੀ ਅੰਦਰੂਨੀ ਅਤੇ ਬਾਹਰੀ ਖਤਰੇ ਤੋਂ ਰਾਖੀ, ਤੇ ਇਹਦਾ ਆਨਸਰ ਬੀ ਹੋਏਗਾ, ਇਹ ਨਹੀਂ ਹੋਏਗਾ। ਇਹ ਵੀ ਕਰਦੇ ਨੇ, ਉਹ ਪੰਜੀਕਰਨ ਵੀ ਕਰਦੇ ਨੇ। ਅਗਲੇ ਕੁਐਸਚਨ ਤੇ ਚੱਲਦੇ ਹਾਂ। ਪੰਜਾਬ ਵਿਧਾਨ ਸਭਾ ਦੁਆਰਾ ਪੰਜਾਬ ਨਗਰ ਨਿਗਮ ਅਧਿਨਿਯਮ ਕਦੋਂ ਪਾਸ ਕੀਤਾ ਗਿਆ ਸੀ? ਤੇ ਇਹ ਪੰਜਾਬ ਨਗਰ ਨਿਗਮ ਅਧਿਨਿਯਮ ਉੱਨੀ ਸੌ ਛਿਹੱਤਰ ਚ ਪਾਸ ਕੀਤਾ ਗਿਆ ਸੀ, ਠੀਕ ਹੈ। ਹੇਠ ਲਿਖਿਆਂ ਵਿੱਚੋਂ ਕਿਹੜੇ ਸ਼ਹਿਰ ਵਿੱਚ ਨਗਰ ਨਿਗਮ ਕਾਇਮ ਹੈ? ਨਗਰ ਨਿਗਮ ਜਲੰਧਰ ਦੇ ਵਿੱਚ ਕਾਇਮ ਹੈ, ਫਿਰੋਜ਼ਪੁਰ 'ਚ ਨਹੀਂ ਹੈ, ਫਰੀਦਕੋਟ 'ਚ ਨਹੀਂ ਹੈ, ਰਾਜਪੁਰਾ 'ਚ ਨਹੀਂ ਹੈ। ਇਸ ਦਾ ਮਤਲਬ ਕੰਪੈਰੀਟਿਵਲੀ ਇਹ ਉਨੇ ਪਾਪੂਲੇਟਿਡ ਸ਼ਹਿਰ ਨਹੀਂ ਹੈਗੇ ਤੇ ਜਲੰਧਰ 'ਚ ਹੈ। ਅਗਲੇ ਪ੍ਰਸ਼ਨ ਤੇ ਚੱਲਦੇ, ਹੇਠ ਲਿਖਿਆ ਵਿੱਚੋਂ ਕਿਹੜਾ ਸ਼ਹਿਰ ਨਗਰ ਨਿਗਮ ਕਾਇਮ ਨਹੀਂ ਹੈ? ਇੱਥੇ ਵੀ ਹੈ। ਓਕੇ, ਜਲੰਧਰ ਦੇ ਵਿੱਚ ਤੇ ਹੈ, ਤੁਹਾਨੂੰ ਪਤਾ ਹੀ ਹੈ। ਲੁਧਿਆਣਾ ਵੱਡਾ ਸ਼ਹਿਰ ਹੈ, ਇੱਥੇ ਵੀ ਹੈ। ਤੇ ਜਿਹੜਾ ਹੈ ਬਠਿੰਡਾ ਵੀ ਵੱਡਾ ਸ਼ਹਿਰ ਹੈ, ਇੱਥੇ ਵੀ ਹੈ, ਯਾਨੀ ਕਿ ਰੋਪੜ 'ਚ ਨਹੀਂ ਹੈ, ਰੋਪੜ ਜ਼ਿਆਦਾ ਵੱਡਾ ਸ਼ਹਿਰ ਨਹੀਂ ਹੈ। ਅਗਲਾ ਪ੍ਰਸ਼ਨ ਹੈ, ਨਗਰ ਪਰਿਸ਼ਦ ਦੇ ਭੰਗ ਹੋਣ ਦੀ ਮਿਤੀ ਤੋਂ ਕਿੰਨੇ ਮਹੀਨੇ ਦੇ ਅੰਦਰ ਅੰਦਰ ਇਸ ਦੇ ਮੈਂਬਰਾਂ ਦੀ ਚੋਣ ਕਰਨਾ ਜ਼ਰੂਰੀ ਹੈ? ਤੇ ਇਹ ਹੈ ਜ਼ਿਆਦਾ ਤੋਂ ਜ਼ਿਆਦਾ ਛੇ ਮਹੀਨੇ ਦੇ ਵਿੱਚ ਕਰਨਾ ਹੈ, ਯਾਨੀ ਕਿ ਛੇ ਮਹੀਨੇ ਦੇ ਅੰਦਰ ਅੰਦਰ ਕਰਨਾ ਜ਼ਰੂਰੀ ਹੈ। ਛੇ ਮਹੀਨੇ ਯਾਦ ਰੱਖਣਾ, ਕਿਸੇ ਵੀ ਇਲੈਕਸ਼ਨ ਲਈ ਜ਼ਿਆਦਾਤਰ ਛੇ ਮਹੀਨੇ ਦਾ ਹੀ ਡਿਊਰੇਸ਼ਨ ਦਿੱਤਾ ਜਾਂਦਾ ਹੈ। ਅੱਗੇ ਹੈ, ਹੇਠ ਲਿਖੇ ਆਮਦਨ ਦੇ ਸਾਧਨਾਂ ਵਿੱਚ ਕਿਹੜਾ ਸਾਧਨ ਨਗਰ ਪਰਿਸ਼ਦ ਦੀ ਆਮਦਨ ਦਾ ਸਾਧਨ ਹੈ? ਕੂੜਾ ਕਰਕਟ ਤੋਂ ਆਮਦਨ, ਇਹ ਵੀ ਹੁੰਦਾ ਉਹਨਾਂ ਨੂੰ, ਸਰਕਾਰੀ ਗ੍ਰਾਂਟਾਂ ਵੀ ਮਿਲਦੀਆਂ ਹਨ ਤੇ ਜਨਤਕ ਸੇਵਾਵਾਂ ਤੋਂ ਵੀ ਆਮਦਨ ਮਿਲਦੀ ਹੈ, ਯਾਨੀ ਕਿ ਇਹਦਾ ਆਨਸਰ ਹੋਏਗਾ ਡੀ, ਸਾਰੇ। ਅਗਲਾ ਪ੍ਰਸ਼ਨ ਹੈ, ਹੇਠ ਲਿਖੇ ਆਮਦਨ ਦੇ ਸਾਧਨਾਂ ਵਿੱਚੋਂ ਕਿਹੜਾ ਸਾਧਨ ਨਗਰ ਨਿਗਮ ਦਾ ਨਹੀਂ ਹੈ? ਇਹਨਾਂ ਵਿੱਚੋਂ ਕਿਹੜਾ ਸਾਧਨ ਨਹੀਂ ਹੈ? ਸੇਲ ਟੈਕਸ ਨਗਰ ਨਿਗਮ ਨੂੰ ਨਹੀਂ ਮਿਲਦਾ ਹੈ, ਮਨੋਰੰਜਨ ਟੈਕਸ ਇਹ ਮਿਲਦਾ ਹੈ, ਜਨਤਕ ਸੇਵਾ ਤੋਂ ਆਮਦਨ ਇਹ ਵੀ ਮਿਲਦਾ, ਵਿਗਿਆਨ ਟੈਕਸ। ਚਲਿਏ, ਇਹਦਾ ਮਤਲਬ ਇਹ ਹੈ ਇਹਦਾ ਆਨਸਰ, ਇਹ ਸੇਲ ਟੈਕਸ ਤੋਂ ਨਹੀਂ ਮਿਲਦਾ ਇਹਨਾਂ ਨੂੰ ਆਮਦਨ। ਅੱਗੇ ਚੱਲਦੇ, ਨਗਰ ਨਿਗਮ ਦੇ ਮੁਖੀ ਨੂੰ ਕੀ ਕਿਹਾ ਜਾਂਦਾ ਹੈ? ਨਗਰ ਨਿਗਮ ਦੇ ਮੁਖੀ ਨੂੰ ਮੇਅਰ ਕਿਹਾ ਜਾਂਦਾ ਹੈ। ਨਗਰ ਨਿਗਮ ਦੇ ਕਮਿਸ਼ਨਰ ਦੀ ਨਿਯੁਕਤੀ ਕੌਣ ਕਰਦਾ ਹੈ? ਨਗਰ ਨਿਗਮ ਦੇ ਕਮਿਸ਼ਨਰ ਦੀ ਜਿਹੜੀ ਨਿਯੁਕਤੀ ਹੁੰਦੀ ਹੈ ਉਹ ਰਾਜ ਸਰਕਾਰ ਦੁਆਰਾ ਕੀਤੀ ਜਾਂਦੀ ਹੈ। ਕਮਿਸ਼ਨਰ ਦੀ ਨਿਯੁਕਤੀ ਯਾਦ ਰੱਖਣਾ, ਨਗਰ ਨਿਗਮ ਦੇ ਕਮਿਸ਼ਨਰ ਦੀ ਨਿਯੁਕਤੀ ਰਾਜ ਸਰਕਾਰ ਦੁਆਰਾ ਕੀਤੀ ਜਾਂਦੀ ਹੈ, ਮੇਅਰ ਨਹੀਂ ਕਰਦਾ ਹੈ, ਮੈਂਬਰ ਵੀ ਨਹੀਂ ਕਰਦੇ, ਕੇਂਦਰੀ ਸਰਕਾਰ ਵੀ ਨਹੀਂ ਕਰਦੀ, ਰਾਜ ਸਰਕਾਰ ਕਰਦੀ ਹੈ। ਅਗਲਾ ਹੈ, ਪੋਰਟ ਟਰਸਟ ਦਾ ਮੁੱਖ ਕਾਰਜ ਕਿਸ ਦੀਆਂ ਸਮੱਸਿਆਵਾਂ ਨੂੰ ਹੱਲ ਕਰਨਾ ਹੈ? ਤੇ ਪੋਰਟ ਬੇਸਿਕਲੀ ਪੋਰਟ ਟਰਸਟ ਹੁੰਦਾ, ਇਹ ਬੰਦਰਗਾਹਾਂ ਲਈ ਹੁੰਦਾ ਤੇ ਬੰਦਰਗਾਹਾਂ ਦੀ ਸਮੱਸਿਆ ਨੂੰ ਹੀ ਹੱਲ ਕਰੇਗਾ, ਓਬਵੀਅਸ ਹੈ। ਤੇ ਇਹਦਾ ਪਹਿਲਾ ਹੀ ਆਨਸਰ ਹੈ ਬੰਦਰਗਾਹਾਂ ਦੀ, ਪਿੰਡਾਂ ਦੀ ਨਹੀਂ, ਨਾ ਰਾਜਾਂ ਦੀ, ਨਾ ਸ਼ਹਿਰਾਂ ਦੀਆਂ। ਤੇ ਇਹ ਇਹਦਾ ਆਨਸਰ ਹੈ। ਚਲੋ ਵਨ ਵਰਡ ਵਾਲੇ ਪ੍ਰਸ਼ਨ ਤੇ ਚੱਲਦੇ ਹਾਂ। ਇਹ ਉੱਤਰ ਹੈ, ਇੱਕ ਵਾਰ ਚੈੱਕ ਕਰ ਲੈਣਾ। ਵਨ ਵਰਡ ਵਾਲੇ ਪ੍ਰਸ਼ਨ ਹੈ, ਸਥਾਨਕ ਸਵੈ ਸ਼ਾਸਨ ਦੀ ਸਥਾਪਨਾ ਦਾ ਮੁੱਖ ਉਦੇਸ਼ ਕਿਹੋ ਜਿਹੇ ਲੋਕਤੰਤਰ ਦੀ ਸਥਾਪਨਾ ਕਰਨਾ ਹੈ? ਪ੍ਰਤੱਖ ਲੋਕਤੰਤਰ ਦੀ। ਸਥਾਨਕ ਸਵੈ ਸ਼ਾਸਨ ਦਾ ਵਿਸ਼ਾ ਭਾਰਤੀ ਸੰਵਿਧਾਨ ਦੀ ਕਿਸ ਸੂਚੀ ਵਿੱਚ ਸ਼ਾਮਿਲ ਕੀਤਾ ਗਿਆ ਹੈ? ਰਾਜ ਸੂਚੀ ਵਿੱਚ ਸ਼ਾਮਿਲ ਕੀਤਾ ਗਿਆ ਹੈ। ਸ਼ਹਿਰੀ ਸਥਾਨਕ ਸਵੈ ਸ਼ਾਸਨ ਦੀਆਂ ਸੰਸਥਾਵਾਂ ਨੂੰ ਕਿਸ ਸੰਵਿਧਾਨਕ ਸੋਧ ਦੁਆਰਾ ਸੰਵਿਧਾਨਕ ਦਰਜਾ ਪ੍ਰਾਪਤ ਦਿੱਤਾ ਗਿਆ ਸੀਗਾ? ਤੇ ਇਹ ਚੁਹੱਤਰਵੀਂ, ਪੇਂਡੂ ਲਈ ਤਿਹੱਤਰਵੀਂ, ਇਹਦੇ ਲਈ ਚੁਹੱਤਰਵੀਂ।
ਕਲੀਅਰ ਰੱਖਣਾ। ਉਹਦੇ ਪੇਂਡੂ ਲਈ ਪਾਰਟ ਨੌਂ ਸੀਗਾ ਤੇ ਇਹਦੇ ਲਈ ਪਾਰਟ ਨੌਂ ਬੀ ਹੈ। ਕੀਪ ਇਨ ਮਾਈਂਡ। ਅੱਗੇ ਚੱਲਦੇ ਹਾਂ। ਚੁਹੱਤਰਵੀਂ ਸੰਵਿਧਾਨਕ ਸੋਧ ਦੁਆਰਾ ਭਾਰਤੀ ਸੰਵਿਧਾਨ ਵਿੱਚ ਕਿਹੜੀ ਅਨੁਸੂਚੀ ਵਿੱਚ ਸ਼ਾਮਿਲ ਕੀਤਾ ਗਿਆ? ਅਨੁਸੂਚੀ ਬਾਰ੍ਹਵੀਂ, ਯਾਦ ਰੱਖਣਾ। ਸ਼ਹਿਰੀ ਸਥਾਨਕ ਸਵੈ ਸ਼ਾਸਨ ਸੰਬੰਧੀ ਬਾਰ੍ਹਵੀਂ ਅਨੁਸੂਚੀ ਵਿੱਚ ਕਿੰਨੇ ਵਿਸ਼ੇ ਸ਼ਾਮਿਲ ਕੀਤੇ ਗਏ? ਅਠਾਰਾਂ ਵਿਸ਼ੇ ਸ਼ਾਮਿਲ ਕੀਤੇ ਗਏ। ਸ਼ਹਿਰੀ ਸਥਾਨਕ ਸਵੈ ਸ਼ਾਸਨ ਸੰਸਥਾਵਾਂ ਦੀਆਂ ਸਥਾਪਨਾ ਲਈ ਭਾਰਤੀ ਸੰਵਿਧਾਨ ਵਿੱਚ ਕਿਹੜਾ ਭਾਗ ਅਤੇ ਕਿਹੜੀ ਅਨੁਸੂਚੀ ਸ਼ਾਮਿਲ ਕੀਤੀ ਗਈ ਹੈ? ਤੇ ਭਾਗ ਨੌਂ ਏ, ਨੌਂ ਏ ਹੈ ਤੇ ਬਾਰ੍ਹਵੀਂ ਅਨੁਸੂਚੀ ਹੈ, ਯਾਦ ਰੱਖਣਾ। ਅੱਗੇ ਚੱਲਦੇ ਹਾਂ। ਚੁਹੱਤਰਵੀਂ ਸੰਵਿਧਾਨਕ ਸੋਧ ਦੁਆਰਾ ਸ਼ਹਿਰੀ ਸਥਾਨਕ ਸਵੈ ਸ਼ਾਸਨ ਸੰਸਥਾਵਾਂ ਵਿੱਚ ਇਸਤਰੀਆਂ ਲਈ ਕਿੰਨੇ ਪ੍ਰਤੀਸ਼ਤ ਰਾਖਵੇਂਕਰਨ ਦੀ ਵਿਵਸਥਾ ਕੀਤੀ ਗਈ? ਤੇ ਤੇਤੀ, ਹੇਠਲੇ ਪੱਧਰ ਤੇ ਤੇਤੀ ਪਰਸੈਂਟ ਦੀ ਵਿਵਸਥਾ ਕੀਤੀ ਗਈ, ਯਾਦ ਰੱਖਣਾ ਇਸ ਗੱਲ ਨੂੰ। ਪੰਚਾਇਤਾਂ ਵਿੱਚ ਵੀ ਹੈ। ਨਗਰ ਪਰਿਸ਼ਦ ਦਾ ਕਾਰਜਕਾਲ ਕਿੰਨਾ ਹੁੰਦਾ ਹੈ? ਪੰਜ ਸਾਲ ਦਾ ਹੁੰਦਾ ਹੈ। ਪੰਜਾਬ, ਠੀਕ ਹੈ, ਪੰਜਾਬ ਨਗਰ ਪਾਲਿਕਾ ਅਧਿਨਿਯਮ ਕਦੋਂ ਪਾਸ ਕੀਤਾ ਗਿਆ? ਉੱਨੀ ਸੌ ਚੁਰਾਨਵੇਂ ਦੇ ਵਿੱਚ, ਉੱਨੀ ਸੌ ਚੁਰਾਨਵੇਂ ਦੇ ਵਿੱਚ, ਉੱਨੀ ਸੌ ਚੁਰਾਨਵੇਂ ਦੇ ਵਿੱਚ ਨਗਰ ਪਾਲਿਕਾ ਅਧਿਨਿਯਮ। ਨਗਰ ਪਰਿਸ਼ਦ ਦਾ ਇੱਕ ਜ਼ਰੂਰੀ ਕਾਰਜ ਲਿਖੋ। ਨਗਰ ਪਰਿਸ਼ਦ ਦਾ ਜ਼ਰੂਰੀ ਕਾਰਜ ਹੈ ਆਪਣੇ ਖੇਤਰ ਦੇ ਵਿੱਚ ਸਫਾਈ ਵਗੈਰਾ ਦਾ ਪ੍ਰਬੰਧ ਕਰਨਾ। ਨਗਰ ਪਾਲਿਕਾ ਇੱਕ ਮਹੀਨੇ ਵਿੱਚ ਘੱਟੋ ਘੱਟ ਕਿੰਨੀਆਂ ਬੈਠਕਾਂ ਕਰਦੀ ਹੈ? ਤੇ ਇੱਕ ਬੈਠਕ ਕਰਦੀ ਹੈ ਨਗਰ ਪਾਲਿਕਾ, ਯਾਦ ਰੱਖਣਾ, ਇੱਕ ਮਹੀਨੇ 'ਚ ਇੱਕ ਬੈਠਕ ਘੱਟੋ ਘੱਟ। ਨਗਰ ਪਾਲਿਕਾਵਾਂ ਅਤੇ ਨਗਰ ਨਿਗਮ ਨੂੰ ਕਿਸ ਮੁੱਖ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ? ਸਾਧਨਾਂ ਦੀ ਘਾਟ ਦਾ। ਪੰਜਾਬ ਵਿੱਚ ਸ਼ਹਿਰੀ ਸਥਾਨਕ ਸਵੈ ਸ਼ਾਸਨ ਸੰਸਥਾਵਾਂ ਦਾ ਕਾਰਜਕਾਲ ਕਿੰਨਾ ਹੁੰਦਾ ਹੈ? ਪੰਜ ਸਾਲ ਹੁੰਦਾ ਹੈ। ਪੰਜਾਬ ਵਿੱਚ ਸ਼ਹਿਰੀ ਖੇਤਰ ਦੀ ਕਿਸੇ ਵੀ ਸਥਾਨਕ ਸਵੈ ਸ਼ਾਸਨ ਦਾ ਨਾਂ ਲਿਖੋ। ਤੇ ਨਗਰ ਪੰਚਾਇਤ, ਨਗਰ ਪੰਚਾਇਤ, ਨਗਰ ਪਰਿਸ਼ਦ ਤੇ ਨਗਰ ਨਿਗਮ, ਯਾਦ ਰੱਖਣਾ, ਇਹ ਤਿੰਨ ਤਿੰਨ ਹੈਗੇ। ਖੇਤਰ, ਪੇਂਡੂ ਖੇਤਰ ਤੋਂ ਸ਼ਹਿਰੀ ਖੇਤਰ ਵਿੱਚ ਬਦਲ ਰਹੇ ਖੇਤਰ ਲਈ ਕਿਹੜਾ ਨਗਰ ਪਾਲਿਕਾ ਹੁੰਦਾ? ਇਹ ਇਹਦੇ ਲਈ ਨਗਰ ਪੰਚਾਇਤ ਹੁੰਦਾ। ਮੈਂ ਐਗਜ਼ਾਮਪਲ ਤੁਹਾਨੂੰ ਦਿੱਤਾ ਸੀ ਕਿ ਸਾਡੇ ਜਲੰਧਰ ਸ਼ਹਿਰ ਦੇ ਵਿੱਚ ਕਸਬਾ ਹੈ, ਛੋਟਾ ਕਸਬਾ ਹੈ, ਡਿਵੈਲਪ ਹੋ ਰਿਹਾ ਹੈ ਸ਼ਾਹਕੋਟ, ਉਹ ਨਗਰ ਪੰਚਾਇਤ ਦੀ ਇਲੈਕਸ਼ਨ ਹੁੰਦੀ ਹੈ। ਉਸ ਤੋਂ ਵੱਡਾ ਥੋੜਾ ਸ਼ਹਿਰ ਜਿਹਾ ਹੈ ਨਕੋਦਰ ਜਲੰਧਰ ਦੇ ਵਿੱਚ, ਤੇ ਉਹ ਨਗਰ ਪਰਿਸ਼ਦ ਹੈ, ਤੇ ਜਲੰਧਰ ਲਈ ਨਗਰ ਨਿਗਮ ਦੀ ਵਿਵਸਥਾ ਕੀਤੀ ਗਈ ਹੈ। ਛੋਟੇ ਸ਼ਹਿਰੀ ਖੇਤਰ ਲਈ ਨਗਰ ਪਾਲਿਕਾ ਦਾ ਕੀ ਨਾਂ ਹੁੰਦਾ ਹੈ? ਨਗਰ ਪਰਿਸ਼ਦ। ਪੰਜਾਬ ਵਿੱਚ ਨਗਰ ਪਰਿਸ਼ਦ ਦੇ ਕਿੰਨੇ ਮੈਂਬਰ ਹੁੰਦੇ ਹਨ? ਨੌਂ ਤੋਂ ਉਣੰਜਾ ਤੱਕ ਹੋ ਸਕਦੇ ਨੇ। ਨਗਰ ਨਿਗਮ ਦਾ ਕਾਰਜਕਾਲ ਲਿਖੋ। ਪੰਜ ਸਾਲ ਦਾ ਹੁੰਦਾ ਹੈ। ਵਿਸ਼ਾਲ ਸ਼ਹਿਰੀ ਖੇਤਰ ਲਈ ਕਿਹੜੀ ਨਗਰ ਪਾਲਿਕਾ ਹੁੰਦੀ ਹੈ? ਨਗਰ ਨਿਗਮ ਦੀ ਵਿਵਸਥਾ ਕੀਤੀ ਗਈ, ਤੁਹਾਨੂੰ ਦੱਸਿਆ ਜਿਵੇਂ ਜਲੰਧਰ ਨਗਰ ਨਿਗਮ ਹੈ। ਜਲੰਧਰ ਨਾਲ ਹੀ ਇੱਕ ਸ਼ਹਿਰ ਹੈ ਫਗਵਾੜਾ, ਉੱਥੇ ਨਗਰ ਉੱਥੇ ਵੀ ਨਗਰ ਨਿਗਮ ਹੈ, ਕਿਉਂਕਿ ਵੀ ਉਹ ਉਹਦੀ ਪਾਪੂਲੇਸ਼ਨ ਵੀ ਕਾਫੀ ਵੱਡੀ ਮੰਨੀ ਜਾਂਦੀ ਹੈ। ਕਿਸੇ ਵੀ ਨਗਰ ਪਾਲਿਕਾ ਦੇ ਚੁਣੇ ਹੋਏ ਮੈਂਬਰ ਨੂੰ ਕੀ ਕਿਹਾ ਜਾਂਦਾ ਹੈ? ਕੌਂਸਲਰ ਕਿਹਾ ਜਾਂਦਾ ਹੈ। ਐਮਸੀ ਆਪਾਂ ਕਹਿੰਦੇ ਨੇ, ਐਮਸੀ, ਮਿਊਨਿਸਪਲ ਕੌਂਸਲਰ।
ਭਾਰਤ ਵਿੱਚ ਪਹਿਲਾ ਨਗਰ ਨਿਗਮ ਕਿੱਥੇ ਅਤੇ ਕਦੋਂ ਸਥਾਪਿਤ ਕੀਤਾ ਗਿਆ ਸੀਗਾ? ਤੇ ਇਹ ਬੰਬਈ ਦੇ ਵਿੱਚ ਸਥਾਪਿਤ ਕੀਤਾ ਗਿਆ ਸੀ ਅਠਾਰਾਂ ਸੌ ਅਠਾਸੀ ਵਿੱਚ। ਨਗਰ ਨਿਗਮ ਦਾ ਕਾਰਜਕਾਲ ਕਾਰਜ ਸਾਧਕ ਅਫਸਰ ਕੌਣ ਹੁੰਦਾ ਹੈ? ਤੇ ਨਿਗਮ ਕਮਿਸ਼ਨਰ ਹੁੰਦਾ ਹੈ। ਪੰਜਾਬ ਦੇ ਕਿੰਨੇ ਸ਼ਹਿਰਾਂ ਵਿੱਚ ਨਗਰ ਨਿਗਮ ਹਨ? ਤੇਰਾਂ ਸ਼ਹਿਰਾਂ ਵਿੱਚ। ਨਗਰ ਨਿਗਮ ਦਾ ਪ੍ਰਧਾਨ ਕੌਣ ਹੁੰਦਾ ਹੈ? ਮੇਅਰ ਹੁੰਦਾ ਹੈ। ਨਗਰ ਨਿਗਮ ਦੇ ਮੇਅਰ ਦੀ ਚੋਣ ਕੌਣ ਕਰਦਾ ਹੈ? ਨਗਰ ਨਿਗਮ ਦੇ ਚੁਣੇ ਹੋਏ ਮੈਂਬਰ। ਜਦੋਂ ਆਪਾਂ ਐਮਸੀ ਚੁਣਦੇ ਆ, ਉਹਨਾਂ ਵਿੱਚੋਂ ਜਿਹਨਾਂ ਨੂੰ ਮੈਜੋਰਿਟੀ ਹੁੰਦੀ ਹੈ ਤਾਂ ਉਹ ਆਪਸ ਵਿੱਚ ਰਲ ਕੇ ਉਹ ਮੇਅਰ ਨੂੰ ਚੁਣ ਲੈਂਦੇ ਹਨ। ਨਗਰ ਨਿਗਮ ਦੀ ਆਮਦਨ ਦਾ ਕੋਈ ਇੱਕ ਸਾਧਨ ਲਿਖੋ। ਸੰਪਤੀ ਕਰ। ਪੰਜਾਬ ਦੇ ਕਿਸੇ ਇੱਕ ਸ਼ਹਿਰ ਦਾ ਨਾਂ ਲਿਖੋ ਜਿੱਥੇ ਨਗਰ ਨਿਗਮ ਸਥਾਪਿਤ ਹੈ। ਅੰਮ੍ਰਿਤਸਰ ਵਿੱਚ, ਜਲੰਧਰ ਵਿੱਚ, ਫਗਵਾੜਾ ਵਿੱਚ, ਬਠਿੰਡਾ, ਲੁਧਿਆਣਾ। ਪੰਜਾਬ ਵਿੱਚ ਨਗਰ ਨਿਗਮ ਦੇ ਕੌਂਸਲਰ ਦੀ ਨਿਊਨਤਮ ਸੰਖਿਆ ਕਿੰਨੀ ਨਿਰਧਾਰਿਤ ਕੀਤੀ ਗਈ ਹੈ? ਪੰਜਾਹ। ਵੱਡੇ ਸ਼ਹਿਰਾਂ ਨੂੰ ਸੁੰਦਰ ਅਤੇ ਸਾਫ਼ ਸੁਥਰਾ ਬਣਾਉਣ ਦਾ ਕਾਰਜ ਕੌਣ ਕਰਦਾ ਹੈ? ਨਗਰ ਸੁਧਾਰ ਟਰਸਟ। ਛਾਉਣੀ ਖੇਤਰ ਵਿੱਚ ਸਥਾਨਕ ਮਾਮਲਿਆਂ ਦਾ ਪ੍ਰਬੰਧਨ ਕਿਹੜੀ ਸਥਾਨਕ ਸਵੈ ਸ਼ਾਸਨ ਸਵੈ ਸ਼ਾਸਨ ਸੰਸਥਾ ਕਰਦੀ ਹੈ? ਤੇ ਛਾਉਣੀ ਬੋਰਡ ਕਰਦੀ, ਜਿਸ ਨੂੰ ਆਪਾਂ ਇੰਗਲਿਸ਼ 'ਚ ਕੈਂਟ ਬੋਰਡ ਵੀ ਕਹਿੰਦੇ ਆ ਜਾਂ ਕੰਟੋਨਮੈਂਟ ਬੋਰਡ। ਕਿਸੇ ਵੀ ਬੰਦਰਗਾਹ ਖੇਤਰ ਵਿੱਚ ਸਥਾਨਕ ਮਾਮਲਿਆਂ ਦਾ ਪ੍ਰਬੰਧਨ ਕਿਹੜੀ ਸਵੈ ਸ਼ਾਸਨ ਸੰਸਥਾ ਕਰਦੀ ਹੈ? ਉਹ ਹੈ ਬੋਰਡ ਪੋਰਟ ਟਰਸਟ ਜਾਂ ਬੰਦਰਗਾਹ ਟਰਸਟ, ਜਿਸ ਨੂੰ ਕਿਹਾ ਜਾਂਦਾ ਹੈ ਪੋਰਟ ਟਰਸਟ ਜਾਂ ਬੰਦਰਗਾਹ ਟਰਸਟ। ਚਲੋ ਹੁਣ ਫਿਲ ਇਨ ਦਾ ਬਲੈਂਕਸ ਕਰਦੇ ਹਾਂ, ਖਾਲੀ ਥਾਵਾਂ ਭਰੀਏ। ਦਸੰਬਰ ਉੱਨੀ ਸੌ ਬਾਨਵੇਂ ਵਿੱਚ ਭਾਰਤੀ ਸੰਵਿਧਾਨ ਵਿੱਚ ਸੋਧ ਕੀਤੀ ਗਈ ਤੇ ਭਾਰਤੀ ਸੰਵਿਧਾਨ ਵਿੱਚ ਇਹ ਕੀਤੀ ਗਈ ਸੀ ਚੁਹੱਤਰਵੀਂ ਸੋਧ। ਸੰਵਿਧਾਨ ਦੀ ਡੈਸ਼ ਰਾਹੀਂ ਸ਼ਹਿਰੀ ਸਥਾਨਕ ਚੁਹੱਤਰਵੀਂ ਸੋਧ ਰਾਹੀਂ ਸ਼ਹਿਰੀ ਸਥਾਨਕ ਸਵੈ ਸ਼ਾਸਨ ਨੂੰ ਸੰਵਿਧਾਨਕ ਦਰਜਾ ਪ੍ਰਦਾਨ ਕੀਤਾ ਗਿਆ ਸੀ। ਠੀਕ ਹੈ। ਅਗਲਾ ਪ੍ਰਸ਼ਨ ਹੈ, ਚੁਹੱਤਰਵੀਂ ਸੰਵਿਧਾਨਕ ਸੋਧ ਡੈਸ਼ ਅਨੁਸੂਚੀ ਵਿੱਚ ਸ਼ਾਮਿਲ ਹੈ। ਇਹ ਬਾਰ੍ਹਵੀਂ ਅਨੁਸੂਚੀ ਵਿੱਚ ਸ਼ਾਮਿਲ ਹੈ। ਅਗਲਾ ਪ੍ਰਸ਼ਨ ਹੈ, ਚੁਹੱਤਰਵੀਂ ਸੰਵਿਧਾਨਕ ਸੋਧ ਦੇ ਅਧੀਨ ਡੈਸ਼ ਕਿਸਮ ਦੀਆਂ ਸ਼ਹਿਰੀ ਸਥਾਨਕ ਸੰਸਥਾਵਾਂ ਕਾਇਮ ਕੀਤੀਆਂ ਗਈਆਂ। ਤਿੰਨ ਕਿਸਮ ਦੀਆਂ, ਇੱਥੇ ਆ ਜਾਏਗਾ ਤਿੰਨ ਕਿਸਮ ਦੀਆਂ: ਨਗਰ ਪੰਚਾਇਤ, ਨਗਰ ਪਰਿਸ਼ਦ, ਨਗਰ ਪਾਲਿਕਾ ਪਰਿਸ਼ਦ ਤੇ ਨਗਰ ਨਿਗਮ। ਪੰਜਵਾਂ ਪ੍ਰਸ਼ਨ ਹੈ, ਸ਼ਹਿਰੀ ਸਥਾਨਕ ਸੰਸਥਾ ਦੇ ਮੈਂਬਰਾਂ ਦੀ ਚੋਣ ਲਈ ਸ਼ਹਿਰ ਨੂੰ ਡੈਸ਼ ਵਿੱਚ ਵੰਡਿਆ ਜਾਂਦਾ ਹੈ। ਸ਼ਹਿਰ ਨੂੰ ਬੇਸਿਕਲੀ ਇਹ ਭਾਗਾਂ ਵਿੱਚ ਵੰਡਿਆ ਜਾਂਦਾ, ਜਿਸ ਨੂੰ ਆਪਾਂ ਵਾਰਡ ਕਹਿੰਦੇ ਹਾਂ। ਵਾਰਡ, ਵਾਰਡਾਂ ਵਿੱਚ ਵੰਡਿਆ ਜਾਂਦਾ ਹੈ, ਇੱਥੇ ਵਾਰਡਾਂ ਆ ਜਾਏਗਾ। ਅਗਲਾ ਹੈ, ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਜਨਜਾਤੀਆਂ ਨੂੰ ਸ਼ਹਿਰੀ ਸਥਾਨਕ ਸੰਸਥਾ ਵਿੱਚ ਪ੍ਰਤੀਨਿਧਤਾ ਦੇਣ ਲਈ ਸੀਟ ਦੇ ਸੀਟਾਂ ਦੇ ਡੈਸ਼ ਦੀ ਵਿਵਸਥਾ ਕੀਤੀ ਗਈ ਹੈ। ਠੀਕ ਹੈ।
ਸੀਟਾਂ ਦੇ ਰਾਖਵੇਂਕਰਨ ਦੀ ਵਿਵਸਥਾ ਕੀਤੀ ਗਈ। ਤੁਹਾਨੂੰ ਦੱਸਿਆ ਸੀਗਾ ਜਿਵੇਂ ਕਿ ਤੇਤੀ ਪਰਸੈਂਟ ਸੀਟਾਂ ਦੇ ਰਾਖਵੇਂਕਰਨ ਦੀ ਵਿਵਸਥਾ ਕੀਤੀ ਗਈ ਹੈ, ਤੇ ਇੱਥੇ ਆ ਜਾਏਗਾ ਰਾਖਵੇਂਕਰਨ ਦੀ ਵਿਵਸਥਾ ਕੀਤੀ ਗਈ ਹੈ, ਤੇਤੀ ਪਰਸੈਂਟ ਰਾਖਵੇਂਕਰਨ ਦੀ ਵਿਵਸਥਾ ਕੀਤੀ ਗਈ। ਤੁਸੀਂ ਦੋਨੇ ਲਿਖ ਸਕਦੇ ਹੋ। ਅਗਲਾ ਪ੍ਰਸ਼ਨ ਹੈ, ਸ਼ਹਿਰੀ ਸਥਾਨਕ ਸੰਸਥਾਵਾਂ ਦੀ ਸਭ ਤੋਂ ਹੇਠਲੀ ਪੱਧਰ ਦੀ ਸੰਸਥਾ ਹੈ ਡੈਸ਼। ਤੇ ਸਭ ਤੋਂ ਹੇਠਲੀ ਪੱਧਰ ਦੀ ਸੰਸਥਾ ਹੈ ਨਗਰ ਪੰਚਾਇਤ। ਸ਼ਹਿਰੀ ਸਥਾਨਕ ਸੰਸਥਾਵਾਂ ਦੀ ਵਿਚਕਾਰਲੀ ਪੱਧਰ ਦੀ ਸੰਸਥਾ ਹੈ ਨਗਰ ਪਰਿਸ਼ਦ ਜਾਂ ਨਗਰ ਪਾਲਿਕਾ ਪਰਿਸ਼ਦ ਵੀ ਕਿਹਾ ਜਾਂਦਾ ਇਹਨੂੰ। ਅਗਲਾ ਹੈ, ਸ਼ਹਿਰੀ ਸਥਾਨਕ ਸੰਸਥਾਵਾਂ ਦੀ ਸਭ ਤੋਂ ਉੱਪਰਲੀ ਸੰਸਥਾ ਹੈ ਨਗਰ ਨਿਗਮ। ਅਗਲਾ ਪ੍ਰਸ਼ਨ ਹੈ, ਨਗਰ ਨਿਗਮ ਆ ਜਾਏਗਾ। ਸ਼ਹਿਰੀ ਸਥਾਨਕ ਸੰਸਥਾ ਦਾ ਕਾਰਜਕਾਲ ਪੰਜ ਸਾਲ ਦਾ ਨਿਸ਼ਚਿਤ ਕੀਤਾ ਗਿਆ, ਇੱਥੇ ਪੰਜ ਸਾਲ ਆ ਜਾਏਗਾ। ਨਗਰ ਨਿਗਮ ਦੇ ਕੌਂਸਲਰ ਬਣਨ ਲਈ ਉਮੀਦ ਉਸ ਦੀ ਘੱਟੋ ਘੱਟ ਇੱਕੀ ਸਾਲ ਦੀ ਉਮਰ ਹੋਣੀ ਚਾਹੀਦੀ ਹੈ। ਕਿੰਨੀ ਉਮਰ ਹੋਣੀ ਚਾਹੀਦੀ ਹੈ? ਇੱਕੀ ਸਾਲ ਦੀ ਉਮਰ ਹੋਣੀ ਚਾਹੀਦੀ ਹੈ, ਇੱਕੀ। ਨਗਰ ਨਿਗਮ ਦਾ ਮੁੱਖ ਕਾਰਜ ਸਾਧਕ ਅਧਿਕਾਰੀ ਮੇਅਰ ਹੁੰਦਾ ਹੈ। ਮੁੱਖ ਕਾਰਜ ਸਾਧਕ ਮੁਖੀ ਹੁੰਦਾ ਹੈ, ਮੁੱਖ ਕਾਰਜ ਸਾਧਕ ਅਧਿਕਾਰੀ ਨਿਗਮ ਦਾ ਕਮਿਸ਼ਨਰ ਹੁੰਦਾ, ਯਾਦ ਰੱਖਣਾ, ਨਿਗਮ ਕਮਿਸ਼ਨਰ, ਕਮਿਸ਼ਨਰ ਵੀ ਕਹਿ ਸਕਦੇ ਹੋ ਜਾਂ ਨਿਗਮ ਕਮਿਸ਼ਨਰ ਕਹਿ ਸਕਦੇ ਹੋ। ਪੰਜਾਬ ਵਿੱਚ ਡੈਸ਼ ਨਗਰ ਨਿਗਮ ਹਨ। ਪੰਜਾਬ ਵਿੱਚ ਟੋਟਲ ਇਸ ਵੇਲੇ ਚੌਦਾਂ ਨਗਰ ਨਿਗਮ ਹਨ, ਚੌਦਾਂ, ਚੌਦਾਂ ਜਾਂ ਤੇਰਾਂ। ਪੰਜਾਬ ਵਿੱਚ ਇਸ ਵੇਲੇ ਤੇਰਾਂ ਨਗਰ ਨਿਗਮ ਹਨ। ਐਗਜ਼ੈਕਟਲੀ ਚੈੱਕ ਕਰ ਲੈਣਾ ਕਾਈਂਡਲੀ, ਅਗਰ ਮੈਂ ਤੇਰਾਂ ਚੌਦਾਂ ਚ ਭੁਲੇਖਾ ਨਾ ਖਾ ਰਹਾ ਹੂੰ। ਅੱਗੇ ਹੈ ਪੰਜਾਬ ਵਿੱਚ, ਅੱਛਾ, ਸਾਰੇ ਨਗਰ ਨਿਗਮ ਦੇ ਮੈਂਬਰਾਂ ਦੀ ਸੰਖਿਆ ਸਮਾਨ ਹੁੰਦੀਆਂ? ਨਹੀਂ, ਸਮਾਨ ਨਹੀਂ ਹੁੰਦੀਆਂ। ਘੱਟੋ ਘੱਟ ਪੰਜਾਹ ਹੋਣੀਆਂ ਚਾਹੀਦੀਆਂ ਤੇ ਉਸ ਤੋਂ ਵੱਧ ਵੀ ਹੋ ਸਕਦੇ ਹਨ, ਉਹਨਾਂ ਦੀ ਪਾਪੂਲੇਸ਼ਨ ਉਹਨਾਂ ਦੇ ਵਾਰਡਾਂ ਦੇ ਅਕੋਰਡਿੰਗ। ਪੰਦਰਵਾਂ ਨੰਬਰ ਪ੍ਰਸ਼ਨ ਹੈ, ਡੈਸ਼ ਫੌਜੀ ਛਾਉਣੀ ਵਿੱਚ ਹੁੰਦੇ ਹਨ। ਕੈਂਟ ਬੋਰਡ ਫੌਜੀ ਛਾਉਣੀ ਵਿੱਚ ਹੁੰਦੇ ਛਾਉਣੀ ਵਿੱਚ ਹੁੰਦੇ ਹਨ। ਅੱਗੇ ਸੋਲ੍ਹਵਾਂ, ਬੰਦਰਗਾਹ, ਪੋਰਟ ਟਰਸਟ ਬੰਦਰਗਾਹ ਦੇ ਖੇਤਰ ਦੀ ਸਮੱਸਿਆ ਨੂੰ ਹੱਲ ਕਰਨ ਲਈ ਸਥਾਪਿਤ ਕੀਤਾ ਜਾਂਦਾ ਹੈ। ਇਸ ਨੂੰ ਪੋਰਟ ਟਰਸਟ ਕਿਹਾ ਜਾਂਦਾ ਹੈ ਜਾਂ ਬੰਦਰਗਾਹ ਟਰਸਟ ਕਿਹਾ ਜਾਂਦਾ ਹੈ। ਵੱਡੇ ਸ਼ਹਿਰੀ ਸ਼ਹਿਰੀ ਖੇਤਰਾਂ ਦੇ ਸਥਾਨਕ ਸਵੈ ਸ਼ਾਸਨ ਦੀ ਸੰਸਥਾ ਨੂੰ ਡੈਸ਼ ਕਿਹਾ ਜਾਂਦਾ ਹੈ। ਨਗਰ ਸੁਧਾਰ ਟਰਸਟ ਕਿਹਾ ਜਾਂਦਾ ਹੈ, ਜਿਹੜੀ ਇੱਥੇ ਸੁਧਾਰ ਦਾ ਕੰਮ ਕਰਦੀ ਹੈ, ਹੈ ਨਾ, ਨਗਰ ਸੁਧਾਰ ਟਰਸਟ। ਅਗਲਾ ਪ੍ਰਸ਼ਨ ਹੈ, ਸ਼ਹਿਰੀ ਸਥਾਨਕ ਸੰਸਥਾਵਾਂ ਸਰਕਾਰੀ ਕੰਟਰੋਲ ਤੋਂ ਬਾਹਰ ਨਹੀਂ ਹੁੰਦੀਆਂ ਹਨ, ਹੈ ਨਾ, ਜਾਂ ਮੁਕਤ ਨਹੀਂ ਹੁੰਦੀਆਂ ਹਨ। ਇੱਥੇ ਆ ਜਾਏਗਾ ਬਾਹਰ ਜਾਂ ਮੁਕਤ। ਅਗਲਾ ਪ੍ਰਸ਼ਨ ਹੈ, ਸ਼ਹਿਰੀ ਸਥਾਨਕ ਸੰਸਥਾਵਾਂ ਲੋਕਤੰਤਰ ਸਿਖਲਾਈ ਦੇ ਕੇਂਦਰ ਹਨ। ਲੋਕਤੰਤਰ ਦੀ ਸਿਖਲਾਈ ਦਾ ਕੰਮ ਕਰਦੇ ਹਨ। ਅਗਲਾ ਪ੍ਰਸ਼ਨ ਹੈ, ਸ਼ਹਿਰੀ ਸਥਾਨਕ ਸੰਸਥਾਵਾਂ ਦੇ ਲੋਕਾਂ ਨੂੰ ਡੈਸ਼ ਬਣਾਇਆ ਹੈ। ਲੋਕਾਂ ਨੂੰ ਕੀ ਬਣਾਇਆ? ਆਤਮ ਨਿਰਭਰ ਬਣਾਇਆ ਹੈ। ਇਹਦੇ ਉੱਤਰ ਹੈਗੇ, ਕਾਈਂਡਲੀ ਚੈੱਕ। ਹੁਣ ਆਪਣੇ ਕੋਲ ਹੈ ਸਹੀ ਜਾਂ ਗਲਤ ਵਾਲੇ ਕਥਨ। ਇਹ ਕਥਨ ਸਹੀ ਹਨ ਜਾਂ ਗਲਤ ਹਨ?
ਪਹਿਲਾ ਪ੍ਰਸ਼ਨ ਹੈ, ਸ਼ਹਿਰੀ ਸਥਾਨਕ ਸੰਸਥਾ ਦੀਆਂ ਸੰਸਥਾਵਾਂ ਨੂੰ ਵਧੇਰੇ ਸ਼ਕਤੀਆਂ ਅਤੇ ਜ਼ਿੰਮੇਵਾਰੀਆਂ ਦੇਣ ਲਈ ਛਿਹੱਤਰਵੀਂ ਸੰਵਿਧਾਨਕ ਸੋਧ ਕੀਤਾ ਗਿਆ। ਨਹੀਂ, ਛਿਹੱਤਰਵੀਂ ਨਹੀਂ, ਚੁਹੱਤਰਵੀਂ, ਇਸ ਲਈ ਇਹ ਫਾਲਸ ਹੈ, ਗਲਤ ਹੈ। ਸ਼ਹਿਰੀ ਸਥਾਨਕ ਸੰਸਥਾਵਾਂ ਨੂੰ ਸੰਵਿਧਾਨਕ ਮਾਨਤਾ ਪ੍ਰਾਪਤ ਨਹੀਂ ਹੈ, ਇਹ ਵੀ ਫਾਲਸ, ਮਾਨਤਾ ਦਿੱਤੀ ਗਈ ਹੈ ਚੁਹੱਤਰਵੀਂ ਸੰਵਿਧਾਨਕ ਸੋਧ ਰਾਹੀਂ। ਸ਼ਹਿਰੀ ਸਥਾਨਕ ਸੰਸਥਾਵਾਂ ਦੇ ਅਧਿਕਾਰ ਅਧੀਨ ਆਉਣ ਵਾਲੇ ਵਿਸ਼ੇ ਸੰਵਿਧਾਨ ਦੀ ਬਾਰ੍ਹਵੀਂ ਅਨੁਸੂਚੀ ਵਿੱਚ ਸ਼ਾਮਿਲ ਕੀਤੇ ਗਏ ਹਨ, ਇਹ ਸਹੀ ਹੈ, ਬਾਰ੍ਹਵੀਂ ਅਨੁਸੂਚੀ ਵਿੱਚ ਸ਼ਾਮਿਲ ਕੀਤੇ ਗਏ ਹਨ। ਅੱਗੇ, ਸ਼ਹਿਰੀ ਖੇਤਰ ਵਿੱਚ ਚਾਰ ਪੱਧਰੀ ਸਥਾਨਕ ਸੰਸਥਾਵਾਂ ਦੀ ਵਿਵਸਥਾ ਕੀਤੀ, ਗਲਤ ਹੈ, ਤਿੰਨ ਪੱਧਰੀ ਸਥਾਨਕ ਸੰਸਥਾਵਾਂ ਦੀ ਵਿਵਸਥਾ ਕੀਤੀ ਗਈ ਹੈ। ਤੁਹਾਨੂੰ ਪਤਾ ਹੈ, ਨਗਰ ਪੰਚਾਇਤ, ਨਗਰ ਪਰਿਸ਼ਦ, ਨਗਰ ਨਿਗਮ। ਤਿੰਨ ਲੱਖ ਜਾਂ ਇਸ ਤੋਂ ਵੱਧ ਵਸੋਂ ਵਾਲੀ ਨਗਰ ਪਾਲਿਕਾ ਵਿੱਚ ਵਾਰਡ ਸਮਿਤੀਆਂ ਸਥਾਪਿਤ ਕੀਤੇ ਜਾਣ ਦੀ ਵਿਵਸਥਾ ਕੀਤੀ ਗਈ ਹੈ, ਇਹ ਸਹੀ ਹੈ। ਛੋਟੇ ਸ਼ਹਿਰੀ ਖੇਤਰ ਲਈ ਨਗਰ ਨਿਗਮ ਦੀ ਵਿਵਸਥਾ ਕੀਤੀ ਗਈ ਹੈ, ਗਲਤ ਹੈ, ਇਹ ਵੱਡੇ ਸ਼ਹਿਰਾਂ ਲਈ ਹੁੰਦੀ ਹੈ। ਅਗਲੇ ਹੈ, ਨਗਰ ਪੰਚਾਇਤ ਦੇ ਮੈਂਬਰਾਂ ਨੂੰ ਨਗਰ ਕੌਂਸਲਰ ਕਿਹਾ ਜਾਂਦਾ ਹੈ, ਇਹ ਗਲਤ ਹੈ। ਨਗਰ ਪਰਿਸ਼ਦ ਦੇ ਮੈਂਬਰਾਂ ਦੀ ਚੋਣ ਲਈ ਸ਼ਹਿਰਾਂ ਨੂੰ ਵਾਰਡਾਂ ਵਿੱਚ ਵੰਡਿਆ ਜਾਂਦਾ ਹੈ, ਇਹ ਵੀ ਗਲਤ ਹੈ। ਨਹੀਂ, ਅੱਠਵਾਂ ਪ੍ਰਸ਼ਨ ਹੈ, ਇਹ ਸਹੀ ਹੈ। ਨਗਰ ਪਰਿਸ਼ਦ ਦੇ ਮੈਂਬਰਾਂ ਦੀ ਚੋਣ ਲਈ ਸ਼ਹਿਰਾਂ ਨੂੰ ਵਾਰਡਾਂ 'ਚ ਵੰਡਿਆ ਜਾਂਦਾ, ਇਹ ਸਹੀ ਹੈ, ਅੱਠਵਾਂ ਸਹੀ ਹੈ। ਨਗਰ ਪਰਿਸ਼ਦ ਦੇ ਪ੍ਰਧਾਨ ਦੀ ਚੋਣ ਪ੍ਰਤੱਖ ਤੌਰ ਤੇ ਕੀਤੀ ਜਾਂਦੀ ਹੈ, ਗਲਤ ਹੈ। ਪ੍ਰਤੱਖ ਨਹੀਂ, ਅਪਰਤੱਖ, ਉਹਨਾਂ ਮੈਂਬਰਾਂ ਮੈਂਬਰ ਆਪਸ ਵਿੱਚ ਇੱਕ ਬੰਦੇ ਨੂੰ ਚੁਣ ਲੈਂਦੇ ਪ੍ਰਧਾਨ। ਦਸਵਾਂ ਪ੍ਰਸ਼ਨ ਹੈ, ਨਗਰ ਪਰਿਸ਼ਦ ਦਾ ਮੈਂਬਰ ਚੁਣੇ ਜਾਣ ਲਈ ਘੱਟੋ ਘੱਟ ਉਮਰ ਪੱਚੀ ਸਾਲ ਦੀ ਹੋਣੀ ਚਾਹੀਦੀ। ਨਹੀਂ, ਗਲਤ ਹੈ, ਇੱਕੀ ਸਾਲ ਦੀ ਉਮਰ ਚਾਹੀਦੀ ਹੈ। ਨਗਰ ਪਰਿਸ਼ਦ ਸ਼ਹਿਰ ਦੇ ਵਿਕਾਸ ਲਈ ਯੋਜਨਾਬੰਦੀ ਕਰਦੇ ਹਨ, ਸਹੀ ਹੈ। ਅੱਗੇ, ਨਗਰ ਨਿਗਮ ਸ਼ਹਿਰੀ ਸਥਾਨਕ ਸੰਸਥਾਵਾਂ ਦੀ ਵਿਚਕਾਰਲੀ ਸੰਸਥਾ ਹੈ, ਗਲਤ ਹੈ, ਇਹ ਸਭ ਤੋਂ ਉੱਪਰਲੀ ਸੰਸਥਾ ਹੈ। ਨਗਰ ਪਰਿਸ਼ਦ ਵਿਚਕਾਰਲੀ ਕਹਿ ਸਕਦੇ ਹਾਂ, ਨਗਰ ਪੰਚਾਇਤ ਸਭ ਤੋਂ ਹੇਠਲੀ। ਪੰਜਾਬ ਦੇ ਸਾਰੇ ਸ਼ਹਿਰਾਂ ਵਿੱਚ ਨਗਰ ਨਿਗਮ ਦੀ ਵਿਵਸਥਾ ਕੀਤੀ ਗਈ ਹੈ ਹੈ ਗਲਤ ਹੈ, ਸਾਰੇ ਸ਼ਹਿਰਾਂ 'ਚ ਨਹੀਂ ਹੈ, ਤੇਰਾਂ ਚੌਦਾਂ ਸ਼ਹਿਰਾਂ 'ਚ ਹੈ ਨਗਰ ਨਿਗਮ। ਕਾਈਂਡਲੀ ਚੈੱਕ, ਤੇਰਾਂ ਮੇਰੇ ਖਿਆਲ ਨਾਲ ਹੈ ਕਿ ਚੌਦਾਂ ਹੈ, ਜਸਟ ਰੀਚੈਕ it, ਤੇਰਾਂ ਤੁਸੀਂ ਜ਼ਰੂਰ ਲਿਖ ਦੇਣਾ ਘੱਟੋ ਘੱਟ। ਨਗਰ ਨਿਗਮ ਦੇ ਮੈਂਬਰਾਂ ਦੀ ਗਿਣਤੀ ਸਾਰੇ ਸ਼ਹਿਰਾਂ ਵਿੱਚ ਸਮਾਨ ਹੁੰਦੀ ਹੈ, ਨਹੀਂ, ਗਲਤ ਹੈ, ਇਹ ਪੰਜਾਹ ਮਿਨੀਮਮ ਹੋਏਗਾ, ਬਾਕੀ ਜ਼ਿਆਦਾ ਹੋ ਸਕਦੇ ਨੇ। ਨਗਰ ਨਿਗਮ ਦਾ ਕਾਰਜਕਾਲ ਛੇ ਸਾਲ ਹੁੰਦਾ ਹੈ, ਗਲਤ ਹੈ, ਪੰਜ ਸਾਲ ਹੈ। ਰਾਜ ਸਰਕਾਰ ਨਗਰ ਨਿਗਮ ਦੇ ਮੇਅਰ ਅਤੇ ਡਿਪਟੀ ਮੇਅਰ ਨੂੰ ਉਹਨਾਂ ਦੇ ਅਹੁਦੇ ਤੋਂ ਹਟਾ ਨਹੀਂ ਸਕਦੀ ਹੈ, ਇਹ ਗਲਤ ਹੈ, ਹਟਾ ਸਕਦੀ ਹੈ, ਉਹਨਾਂ ਦੇ ਲਈ ਅਲੱਗ-ਅਲੱਗ ਕੰਡੀਸ਼ਨਸ ਹਨ। ਨਗਰ ਨਿਗਮ ਕਮਿਸ਼ਨਰ ਨਗਰ ਨਿਗਮ ਦਾ ਕਾਰਜਸਾਧਕ ਅਧਿਕਾਰੀ ਹੁੰਦਾ ਹੈ, ਇਹ ਸਹੀ ਹੈ। ਨਗਰ ਨਿਗਮ ਦੀ ਮਹੀਨੇ ਵਿੱਚ ਇੱਕ ਮੀਟਿੰਗ ਹੋਣੀ ਜ਼ਰੂਰੀ ਹੈ, ਇਹ ਵੀ ਸਹੀ ਹੈ। ਸ਼ਹਿਰੀ ਸਥਾਨਕ ਸਵੈ ਸ਼ਾਸਨ ਸੰਸਥਾਵਾਂ ਸਰਕਾਰੀ ਕੰਟਰੋਲ ਤੋਂ ਪੂਰੀ ਤਰ੍ਹਾਂ ਮੁਕਤ ਹੁੰਦੀਆਂ ਹਨ, ਗਲਤ ਹੈ, ਪੂਰੀ ਤਰ੍ਹਾਂ ਮੁਕਤ ਨਹੀਂ ਹੁੰਦੀਆਂ ਹਨ।
ਠੀਕ ਹੈ। ਸ਼ਹਿਰੀ ਸਥਾਨਕ ਸੰਸਥਾਵਾਂ ਸਰਕਾਰੀ ਕੰਟਰੋਲ ਤੋਂ ਪੂਰੀ ਤਰ੍ਹਾਂ ਮੁਕਤ ਨਹੀਂ ਹੁੰਦੀਆਂ ਨੇ। ਇਹ ਐਕਚੁਅਲੀ ਆਫੀਸਰ ਰਾਹੀਂ, ਬਾਕੀ ਚੀਜ਼ਾਂ ਰਾਹੀਂ ਕੰਟਰੋਲ ਕਰਦੇ ਆ, ਕਹਿੰਦੇ ਆ ਕਿ ਵੀ ਕੰਟਰੋਲ ਤੋਂ ਮੁਕਤ ਹੁੰਦੀਆਂ, ਬਟ ਨਹੀਂ ਹੁੰਦੀਆਂ। ਤੁਸੀਂ ਇਹਦਾ ਆਨਸਰ ਇੱਕ ਵਾਰੀ ਚੈੱਕ ਕਰ ਲੈਣਾ, ਆਪਣੇ ਕਲਾਸ ਟੀਚਰ ਨਾਲ ਵੀ ਚੈੱਕ ਕਰ ਲੈਣਾ। ਇਹ ਕਈ ਕਹਿੰਦੇ ਸਹੀ ਹੈ, ਕਈ ਗਲਤ ਹੈ। ਇੱਥੇ ਆਨਸਰ 'ਚ ਇਹਨਾਂ ਨੇ ਸਹੀ ਦਿੱਤਾ ਹੈ, ਪਰ ਕਿ ਪੂਰੀ ਤਰ੍ਹਾਂ ਕੰਟਰੋਲ ਤੋਂ ਮੁਕਤ ਨਹੀਂ ਹੁੰਦੀਆਂ। ਨਗਰ ਪਾਲਿਕਾਵਾਂ ਦੀ ਚੋਣ ਸੰਬੰਧੀ ਕਾਨੂੰਨ ਨੂੰ ਅਦਾਲਤਾਂ ਦੇ ਨਿਆਇਕ ਅਧਿਕਾਰ ਤੋਂ ਬਾਹਰ ਰੱਖਿਆ ਗਿਆ ਹੈ, ਸਹੀ ਹੈ। ਵੱਡੀ ਨਗਰ ਪਰਿਸ਼ਦ ਦੇ ਮੁੱਖ ਅਧਿਕਾਰੀ ਅਧਿਕਾਰੀ ਸਕੱਤਰ ਹੁੰਦਾ ਹੈ, ਇਹ ਵੀ ਗਲਤ ਹੈ। ਸ਼ਹਿਰ ਨੂੰ ਸੁੰਦਰ ਬਣਾਉਣ ਲਈ ਰਾਜ ਸਰਕਾਰ ਮਕਾਨਾਂ ਦੇ ਨਕਸ਼ੇ ਪਾਸ ਕਰਦੀ ਹੈ, ਸਹੀ ਹੈ। ਰਾਜ ਸਰਕਾਰ ਨਹੀਂ ਨਹੀਂ ਕੌਂਸ ਕਾਰਪੋਰੇਸ਼ਨ ਦੁਆਰਾ ਪਾਸ ਕੀਤਾ ਜਾਂਦਾ ਹੈ, ਇਸ ਲਈ ਗਲਤ ਹੈ। ਪੰਜਾਬ ਵਿੱਚ ਇਸ ਸਮੇਂ ਨੌਂ ਨਗਰ ਨਿਗਮ ਹਨ, ਗਲਤ ਹੈ, ਤੇਰਾਂ ਨਗਰ ਨਿਗਮ ਹਨ। ਸ਼ਹਿਰੀ ਸਥਾਨਕ ਸੰਸਥਾ ਦੇ ਸਿੱਟੇ ਵਜੋਂ ਸ਼ਹਿਰੀ ਸਥਾਨਕ ਖੇਤਰ ਦਾ ਕਾਫੀ ਵਿਕਾਸ ਹੋਇਆ ਹੈ, ਇਹ ਸਹੀ ਹੈ। ਅੱਗੇ ਹੈ, ਸ਼ਹਿਰੀ ਸਥਾਨਕ ਸੰਸਥਾਵਾਂ ਨੇ ਲੋਕਾਂ ਨੂੰ ਆਤਮ ਨਿਰਭਰ ਬਣਾਇਆ। ਯੈਸ, ਇਹਦੇ 'ਚ ਹੈਲਪ ਕੀਤੀ ਆਤਮ ਨਿਰਭਰ ਬਣਾਉਣ 'ਚ, ਤੇ ਇਸ ਪ੍ਰਕਾਰ ਇਹ ਸਹੀ ਹੈ। ਇਸ ਦੇ ਨਾਲ ਹੀ ਸਾਡਾ ਵੀਡੀਓ ਇੱਥੇ ਖਤਮ ਹੁੰਦਾ ਹੈ। ਮਿਲਦੇ ਹਾਂ ਫਿਰ ਅਗਲੇ ਵੀਡੀਓ 'ਚ। Till then take care, bye bye. Like ਕਰੋ, ਸ਼ੇਅਰ ਕਰੋ। Thank you.